ਆਪ ਸਭ ਨੂੰ ਪਤਾ ਹੀ ਹੈ ਵੀ ਜੋ ਵੀ ਇਹ ਚੱਲ ਰਿਹਾ ਹੈ ਯੂਨੀਵਰਸਿਟੀ ਦੇ ਵਿੱਚ ਸੈਨੇਟ ਖਤਮ ਕਰਨ ਦੀਆਂ, ਤਕਰੀਬਨ ਜਿਹੜੇ ਇਹ ਆਪਣੇ ਵੱਲੋਂ ਕਰ ਹੀ ਚੁੱਕੀ ਹੈ ਸੈਂਟਰ ਗਵਰਨਮੈਂਟ ਤੇ ਆਪਣੇ ਅੰਡਰ ਲੈ ਚੁੱਕੀ ਹੈ, ਕਿਉਂਕਿ ਜਿੰਨੀਆਂ ਵੀ ਇਲੈਕਟਿਡ ਬਾਡੀਜ਼ ਹੈ ਉਹਨਾਂ ਨੂੰ ਕੱਢ ਕੇ ਤੇ ਸਿਰਫ ਨੋਮੀਨੇਟਿਡ ਬਾਡੀਜ਼, ਮਤਲਬ ਆਪਣੇ ਮਨਪਸੰਦ ਦੇ ਬੰਦੇ ਉਹ ਪਾਉਣਗੇ ਯੂਨੀਵਰਸਿਟੀ ਦੇ ਚਲਾਉਣ ਦੇ ਲਈ। ਕਿਉਂਕਿ ਸਾਧ ਸੰਗਤ, ਇਹ ਲੜਾਈ ਹੈ ਇਹਨਾਂ ਦਾ ਸਿਲੇਬਸ ਬਦਲਣ ਦੀ, ਪੜ੍ਹਾਈ ਨੂੰ ਬਦਲਣ ਦੀ, ਜਿਹੜੀ ਇਹ ਮਨੂਵਾਦੀ ਸੋਚ ਨੂੰ ਇਹ ਜਿਹੜੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਇਹ ਉਸ ਚੀਜ਼ ਦੀ ਲੜਾਈ ਹੈ। ਤੇ 10 ਨਵੰਬਰ ਨੂੰ ਯੂਨੀਵਰਸਿਟੀ ਬੰਦ ਦਾ ਸੱਦਾ ਹੈ। ਸਾਰੇ ਪੰਜਾਬ ਨੂੰ ਅਪੀਲ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ, ਜਿੰਨੀਆਂ ਹੋਰ ਵੀ ਸੰਘਰਸ਼ਮਈ ਜਥੇਬੰਦੀਆਂ, ਸਾਰੀਆਂ ਨੂੰ ਅਪੀਲ ਹੈ ਕਿ 10 ਨਵੰਬਰ ਨੂੰ punjab university ਚੰਡੀਗੜ੍ਹ ਸੈਕਟਰ 14 ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚੋ, ਤਾਂ ਕਿ ਆਪਾਂ ਇਹਨੂੰ ਜਿਹੜਾ ਬੰਦ ਹੈ ਉਹਨੂੰ ਸਫਲ ਕਰ ਸਕੀਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾ ਸਕੀਏ। ਨਹੀਂ ਇਹ ਕੱਲ੍ਹ ਤੋਂ ਫਿਰ ਬਾਅਦ ਦੇ ਵਿੱਚ ਇਹ ਪੰਜਾਬ ਦਾ ਹਿੱਸਾ ਨਹੀਂ ਰਹਿਣੀ। ਇਹ ਅੱਜ ਸਮਾਂ ਹੈ ਕਿ ਆਪਾਂ ਇਹਨੂੰ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਵੀ ਜੋ ਵੀ ਇਹ ਚੱਲ ਰਿਹਾ ਹੈ ਯੂਨੀਵਰਸਿਟੀ ਦੇ ਵਿੱਚ ਸੈਨੇਟ ਖਤਮ ਕਰਨ ਦੀਆਂ, ਤਕਰੀਬਨ ਜਿਹੜੇ ਇਹ ਆਪਣੇ ਵੱਲੋਂ ਕਰ ਹੀ ਚੁੱਕੀ ਹੈ ਸੈਂਟਰ ਗਵਰਨਮੈਂਟ ਤੇ ਆਪਣੇ ਅੰਡਰ ਲੈ ਚੁੱਕੀ ਹੈ, ਕਿਉਂਕਿ ਜਿੰਨੀਆਂ ਵੀ ਇਲੈਕਟਿਡ ਬਾਡੀਜ਼ ਹੈ ਉਹਨਾਂ ਨੂੰ ਕੱਢ ਕੇ ਤੇ ਸਿਰਫ ਨੋਮੀਨੇਟਿਡ ਬਾਡੀਜ਼, ਮਤਲਬ ਆਪਣੇ ਮਨਪਸੰਦ ਦੇ ਬੰਦੇ ਉਹ ਪਾਉਣਗੇ ਯੂਨੀਵਰਸਿਟੀ ਦੇ ਚਲਾਉਣ ਦੇ ਲਈ। ਕਿਉਂਕਿ ਸਾਧ ਸੰਗਤ, ਇਹ ਲੜਾਈ ਹੈ ਇਹਨਾਂ ਦਾ ਸਿਲੇਬਸ ਬਦਲਣ ਦੀ, ਪੜ੍ਹਾਈ ਨੂੰ ਬਦਲਣ ਦੀ, ਜਿਹੜੀ ਇਹ ਮਨੂਵਾਦੀ ਸੋਚ ਨੂੰ ਇਹ ਜਿਹੜੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਇਹ ਉਸ ਚੀਜ਼ ਦੀ ਲੜਾਈ ਹੈ। ਤੇ 10 ਨਵੰਬਰ ਨੂੰ ਯੂਨੀਵਰਸਿਟੀ ਬੰਦ ਦਾ ਸੱਦਾ ਹੈ। ਸਾਰੇ ਪੰਜਾਬ ਨੂੰ ਅਪੀਲ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ, ਜਿੰਨੀਆਂ ਹੋਰ ਵੀ ਸੰਘਰਸ਼ਮਈ ਜਥੇਬੰਦੀਆਂ, ਸਾਰੀਆਂ ਨੂੰ ਅਪੀਲ ਹੈ ਕਿ 10 ਨਵੰਬਰ ਨੂੰ punjab university ਚੰਡੀਗੜ੍ਹ ਸੈਕਟਰ 14 ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚੋ, ਤਾਂ ਕਿ ਆਪਾਂ ਇਹਨੂੰ ਜਿਹੜਾ ਬੰਦ ਹੈ ਉਹਨੂੰ ਸਫਲ ਕਰ ਸਕੀਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾ ਸਕੀਏ। ਨਹੀਂ ਇਹ ਕੱਲ੍ਹ ਤੋਂ ਫਿਰ ਬਾਅਦ ਦੇ ਵਿੱਚ ਇਹ ਪੰਜਾਬ ਦਾ ਹਿੱਸਾ ਨਹੀਂ ਰਹਿਣੀ। ਇਹ ਅੱਜ ਸਮਾਂ ਹੈ ਕਿ ਆਪਾਂ ਇਹਨੂੰ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।